ਖਾਣ ਪੀਣ ਦੀਆਂ ਦੁਕਾਨਾਂ ਨੇ ਜਿਹੜੀਆਂ ਬਿਲਕੁਲ ਰੋਡ ਦੇ ਉੱਪਰ ਇੱਕ ਤਰ੍ਹਾਂ ਦੀਆਂ ਲੱਗੀਆਂ ਹੋਈਆਂ ਨੇ। ਤਾਂ ਇਹ ਤਸਵੀਰਾਂ ਨੇ ਤਕਰੀਬਨ ਪੱਚੀ ਤੋਂ ਤੀਹ ਫੁੱਟ ਜਿਹੜੇ ਰੋਡ ਦੇ ਜਿਹੜੇ ਕਵਰ ਕੀਤੇ ਹੋਏ ਨੇ। ਵਿਸ਼ਵਦੀਪ ਜੀ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ? ਜਿਵੇਂ ਤੁਸੀਂ ਦੇਖਿਆ ਕਿ ਇਹ ਜਾਇਜ਼ ਜਿਹੜੇ ਸ਼ੈੱਡ ਪਾਏ ਆ, ਕੀ ਪਾਉਣੇ ਇਹ ਜਾਇਜ਼ ਨੇ ਜੀ?
ਸ਼ੈੱਡ ਇਲੀਗਲ ਆ ਜੀ। ਇਹਨਾਂ ਦੀ ਜੋ ਵੀ ਕਾਰਵਾਈ ਆਪਾਂ ਰਿਪੋਰਟ ਬਣਾ ਚੁੱਕੇ ਆ, ਰਿਪੋਰਟ ਈਓ ਸਾਹਿਬ ਕੋਲ ਜਾਏਗੀ ਤੇ ਜੋ ਵੀ ਅਗਲੀ ਕਾਰਵਾਈ ਆ ਈਓ ਸਾਹਿਬ ਕਰਨਗੇ।
ਟੈਂਪਰੇਰੀ ਇਨਕਰੋਚਮੈਂਟ ਦੇ ਵਿੱਚ ਹੈਗਾ, ਉਹਨਾਂ ਨੂੰ ਆਪਾਂ ਨੋਟਿਸ ਇਸ਼ੂ ਕਰਦੇ ਹੈਗੇ ਨੇ ਆ ਵੀ ਇਹਨੂੰ ਆਪਣੇ ਆਪ ਹਟਾ ਲਓ। ਅਗਰ ਨਹੀਂ ਹਟਾਉਣਗੇ ਤਾਂ ਸੈਕਿੰਡ ਨੋਟਿਸ ਦੇ ਕੇ ਅਸੀਂ ਉਹਨਾਂ ਨੂੰ ਚੱਕ ਲਿਆਵਾਂਗੇ, ਤੋੜ ਦਾਂਗੇ।
ये शेड जो आपने बनाया कितने साल से बने हुए हैं?
शेड को भी हो गए दो साल।
दो साल। ਨੋਟਿਸ ਵਗੈਰਾ ਆਏ ਸੀ ਜਾਂ ਕਿਵੇਂ ਹੋਇਆ?
ਆਏ ਸੀ ਨੋਟਿਸ ਤੇ ਅਸੀਂ ਨਾਲ ਦੀ ਨਾਲ ਹੀ ਕਰਕੇ ਅਗਲੇ ਦਿਨ ਹੀ ਇਹਨੂੰ ਕਰਤਾ। ਹਾਲੇ ਕਈਆਂ ਨੇ ਨਹੀਂ ਕੀਤੇ, ਉਹ ਹੋ ਜਾਣਗੇ ਉਹ ਵੀ।
ਕੀ ਤੁਸੀਂ ਸੋਚਦੇ ਹੋ ਸੋਲਾਂ ਸਤਾਰਾਂ ਦਿਨਾਂ ਬਾਅਦ ਈਓ ਦਾ ਇਹ ਬਿਆਨ ਆਉਣਾ ਕਿ ਅਸੀਂ ਨੋਟਿਸ ਭੇਜ ਦਿੱਤਾ ਹੈ, ਕੀ ਮਹਿਜ਼ ਇਸ ਤੇ ਕਾਗਜ਼ੀ ਕਾਰਵਾਈ ਹੋਣੀ ਚਾਹੀਦੀ ਸੀ ਜਾਂ ਫਿਰ ਅਫਸਰਾਂ ਨੂੰ ਜ਼ਮੀਨ ਤੇ ਆ ਕੇ ਜ਼ਮੀਨੀ ਹਕੀਕਤ ਦੇਖਦਿਆਂ ਹੋਇਆਂ ਇਹਨਾਂ ਨਜਾਇਜ਼ ਕਬਜ਼ਿਆਂ ਤੇ ਕੋਈ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ ਸੀ? ਕੀ ਤੁਸੀਂ ਸੋਚਦੇ ਹੋ ਕਿ ਸਿਰਫ ਕਾਗਜ਼ੀ ਕਾਰਵਾਈ ਨਾਲ ਹੀ ਇਹ ਕੰਮ ਠੀਕ ਹੈ? ਤੁਸੀਂ ਆਪਣੀ ਰਾਏ ਕਮੈਂਟ ਬਾਕਸਾਂ ਦੇ ਵਿੱਚ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਤੁਹਾਡੇ ਨਾਲ ਕਰਨਵੀਰ ਸਿੰਘ ਰੰਧਾਵਾ। ਫਿਰ ਇੱਕ ਵਾਰ ਤੁਹਾਡੇ ਨਾਲ ਰੂਬਰੂ ਹੋਏ ਆ। ਮੁੱਦੇ ਤੁਹਾਡੇ ਦਿਖਾਵੇਗਾ on air, ਯਾਨੀ ਅਸੀਂ ਦਿਖਾਵਾਂਗੇ ਕੀ ਤੁਹਾਡੇ ਮੁੱਦੇ ਨੇ, ਕੀ ਤੁਹਾਡੀਆਂ ਸਮੱਸਿਆਵਾਂ ਨੇ, ਉਹ ਪ੍ਰਸ਼ਾਸਨ ਤੱਕ ਤੇ ਸਰਕਾਰ ਤੱਕ ਲੈ ਕੇ ਜਾਵਾਂਗੇ। ਸੈਕਟਰ ਇੱਕ ਸੌ ਪੱਚੀ ਸਨੀ ਇਨਕਲੇਵ ਖਰੜ ਦੀ ਮਾਰਕੀਟ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਤੋਂ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਪਹਿਲਾਂ ਸਾਡੇ ਵੱਲੋਂ ਇੱਕ ਖਬਰ ਨਸ਼ਰ ਕੀਤੀ ਗਈ ਸੀ ਨਜਾਇਜ਼ ਕਬਜ਼ਿਆਂ ਨੂੰ ਲੈ ਕੇ। ਤਸਵੀਰਾਂ ਮੌਕੇ ਤੇ ਹਕੀਕਤ ਦੇਖਣ ਪਹੁੰਚੇ ਹਾਂ ਕਿ ਕਿਸ ਤਰ੍ਹਾਂ ਦੀ ਜਿਹੜੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ। ਤਾਂ ਮੇਰੇ ਸਾਥੀ ਨੂੰ ਕਹੂੰਗਾ ਇੱਕ ਵਾਰ ਮੌਕਾ ਜ਼ਰੂਰ ਦਿਖਾਇਆ ਜਾਵੇ। ਇਹ ਉਹ ਤਸਵੀਰਾਂ ਨੇ ਜਿੱਥੇ ਸਾਡੇ ਵੱਲੋਂ ਖਬਰ ਵੀ ਨਸ਼ਰ ਕੀਤੀ ਗਈ ਸੀ। ਉਸ ਤੋਂ ਬਾਅਦ ਫੀਲਡ ਅਫਸਰ ਨੇ ਜਿਹੜੇ ਜੋ ਡਰਾਫਟਸਮੈਨ ਨੇ ਉਹ ਵੀ ਮੌਕੇ ਤੇ ਪਹੁੰਚੇ ਸੀਗੇ ਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਸ਼ੈੱਡ ਨੇ, ਜਿਹੜੇ ਨਜਾਇਜ਼ ਕਬਜ਼ੇ ਨੇ, ਉਹ ਕਿਸ ਤਰ੍ਹਾਂ ਜਿਹੜੇ ਹਟਾਏ ਜਾਣਗੇ। ਤਸਵੀਰਾਂ ਜ਼ਰੂਰ ਮੇਰੇ ਸਾਥੀ ਨੂੰ ਕਹੂੰਗਾ ਪਹਿਲਾਂ ਤਾਂ ਇੱਕ ਇਹ ਵੈਨ ਬਾਰ ਜ਼ਰੂਰ ਨਜ਼ਰ ਮਾਰੀ ਜਾਵੇ, ਤਾਂ ਬਿਲਕੁਲ ਨੇੜੇ ਕਰਕੇ ਦਿਖਾਈ ਜਾਵੇ ਕਿਸ ਤਰ੍ਹਾਂ ਜਿਹੜੀ ਵੈਨ ਆ ਜਿਹੜੀ ਅੰਦਰਲੇ ਪਾਸੇ ਖੜਾ ਰੱਖੀ ਹੈ। ਕਾਫੀ ਸਮਾਂ ਲੱਗਦਾ, ਦੇਖ ਸਕਦੇ ਹੋ, ਲੱਗਦਾ ਵੀ ਕਾਫੀ ਟਾਈਮ ਤੋਂ ਜਿਹੜਾ ਹੈਗਾ ਇਹਨੂੰ ਛੇੜਿਆ ਨਹੀਂ ਗਿਆ ਹੈਗਾ ਔਰ ਆਪਣੇ ਇੰਸਟੀਚਿਊਟ ਦੀ ਜਿਹੜੀ ਆਪਾਂ ਕਹਿ ਸਕਦੇ ਉਹ ਐਡ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ। ਵੈਨ ਕਾਫੀ ਸਮੇਂ ਤੋਂ, ਤਸਵੀਰਾਂ ਵਿੱਚ ਮੇਰੇ ਸਾਥੀ ਨੂੰ ਬਿਲਕੁਲ ਕਲੋਜ਼ ਕਰਕੇ ਦਿਖਾਈ ਜਾਣ, ਜਿਹੜੀ ਹੈਗੀ ਗੱਡੀ ਖੜੀ ਨਜ਼ਰ ਆ ਰਹੀ ਹੈਗੀ ਆ। ਔਰ ਇਹ ਉਹ ਤਸਵੀਰਾਂ ਨੇ ਜਿਹੜੇ ਨਜਾਇਜ਼ ਕਬਜ਼ਿਆਂ ਦੀ ਜਿਹੜੀ ਖਬਰ ਵੀ ਕੀਤੀ ਗਈ ਸੀ। ਉਸ ਤੋਂ ਬਾਅਦ ਮੌਕੇ ਤੇ ਜਿਹੜੇ ਡਰਾਫਟਸਮੈਨ ਨੇ ਜਿਹੜੇ ਨਗਰ ਕੌਂਸਲ ਖਰੜ ਦੀ ਗੱਲ ਕਰ ਲਈਏ, ਉਹ ਵੀ ਇੱਥੇ ਪਹੁੰਚੇ ਸੀ ਤੇ ਉਹਨਾਂ ਵੱਲੋਂ ਵੀ ਕਿਹਾ ਗਿਆ ਸੀਗਾ ਕਿ ਇਹ ਜਿਹੜੇ ਸ਼ੈੱਡ ਨੇ ਇਹ ਨਜਾਇਜ਼ ਇਲੀਗਲ ਤੌਰ ਤੇ ਪਾਏ ਹੋਏ ਨੇ। ਔਰ ਪੱਕੇ ਤੌਰ ਤੇ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦਿਖਾਈਆਂ ਜਾਣ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ ਨੇ। ਤਕਰੀਬਨ ਵੀਹ ਫੁੱਟ ਜਿਹੜਾ ਬਾਹਰ ਜਿਹੜੇ ਇਹ ਸ਼ੈੱਡ ਜ਼ਰੂਰ ਪਾਏ ਗਏ ਨੇ ਔਰ ਲੋਕ ਇੱਥੇ ਆਪਣੇ ਰੋਜ਼ਮਰਰਾ ਦੀਆਂ ਜ਼ਿੰਦਗੀਆਂ ਚੀਜ਼ਾਂ ਖਰੀਦਣ ਪਹੁੰਚਦੇ ਨੇ, ਚਾਹੇ ਉਹ ਖਾਣ ਪੀਣ ਦਾ ਹੋਣ, ਚਾਹੇ ਉਹ ਕੱਪੜਿਆਂ ਦੀ ਹੋਵੇ, ਉਹ ਚੀਜ਼ਾਂ ਖਰੀਦਣ ਪਹੁੰਚਦੇ ਨੇ। ਪਰ ਖਾਣ ਪੀਣ ਵਾਲਿਆਂ ਨੂੰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿਸ ਤਰ੍ਹਾਂ ਜਿਹੜਾ ਹੈਗਾ ਜਿੰਨਾ ਸ਼ੋਰੂਮ ਹੈ ਉਨਾ ਹੀ ਸ਼ੈੱਡ ਜਿਹੜਾ ਹੈਗਾ ਉਹ ਬਾਹਰ ਪਾਇਆ ਗਿਆ। ਜਦੋਂ ਇਸ ਦੇ ਬਾਰੇ ਈਓ ਖਰੜ ਨਾਲ ਗੱਲ ਕੀਤੀ ਗਈ ਰਵਨੀਤ ਸਿੰਘ ਨਾਲ, ਤਾਂ ਉਹਨਾਂ ਨੇ ਕਿਹਾ ਕਿ ਕਾਰਵਾਈਆਂ ਜਿਹੜੀਆਂ ਹੈਗੀਆਂ ਨੇ ਸਾਡੇ ਵੱਲੋਂ ਕਰ ਦਿੱਤੀਆਂ ਗਈਆਂ ਨੇ, ਦੁਕਾਨਦਾਰਾਂ ਨੂੰ ਨੋਟਿਸ ਇਸ਼ੂ ਜ਼ਰੂਰ ਕਰ ਦਿੱਤੇ ਗਏ ਨੇ। ਪਰ ਨੋਟਿਸ ਤਾਂ ਜ਼ਰੂਰ ਇਸ਼ੂ ਕਰ ਦਿੱਤੇ ਗਏ ਨੇ, ਕੀ ਉਹ ਨੋਟਿਸ ਜਿਹੜੇ ਹੈਗੇ ਨੇ ਉਹਨਾਂ ਦੇ ਉੱਪਰ ਕਾਰਵਾਈਆਂ ਹੋਣਗੀਆਂ, ਸਵਾਲ ਇੱਥੇ ਖੜਾ ਹੁੰਦਾ। ਤੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਦੁਕਾਨਦਾਰ ਨੇ ਇੱਥੇ ਜਿਨ੍ਹਾਂ ਵੱਲੋਂ ਇਹ ਸ਼ੈੱਡ ਬਣਾਏ ਗਏ ਨੇ ਤੇ ਕਿਵੇਂ ਇਹਦੀ ਗੱਲ। ਭਾਈ ਸਾਹਿਬ, ਮਾਲਕ ਤੁਸੀਂ ਹੋ ਜੀ ਦੁਕਾਨ ਦੇ? ਤਾਂ ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਅੰਦਰ ਜਾ ਰਹੇ ਹਾਂ। ਭਾਈ ਸਾਹਿਬ, ਮਾਲਕ ਤੁਸੀਂ ਹੋ ਜੀ ਦੁਕਾਨ ਦੇ? ਤਾਂ ਜ਼ਰੂਰ ਮਾਲਕ ਵੀ ਨਾਲ ਨੇ। ਭਾਜੀ, ਜਿਹੜੇ ਸ਼ੈੱਡ ਪਾਏ ਹੋਏ ਨੇ ਇਹ ਬਿਲਕੁਲ ਕੀ ਸਹੀ ਨੇ ਭਾਜੀ, ਜਿਹੜੇ ਲੋਹੇ ਦੇ ਪਾਏ ਹੋਏ ਤੁਸੀਂ ਬਾਹਰ ਪਾਏ ਹੋਏ?
एक मिनट, वो बाहर बताएंगे। वो एक मिनट रुक जाओ।
ਨਹੀਂ, ਮਾਲਕ ਆਪ ਹੋ ਨਾ?
मैं नहीं हूँ, वो बाहर बैठे हैं। वो बाहर।
ਆਪਕਾ ਕਿਆ ਨਾਮ ਹੈ?
मेरा नाम मनोहर। बाहर एक मिनट, कस्टमर को करने दो।
ਤਾਂ ਇਹਨਾਂ ਦਾ ਨਾਮ ਮਨੋਹਰ ਹੈ, ਕਹਿੰਦੇ ਜੋ ਬਾਹਰ ਖੜੇ ਨੇ ਉਹ ਇਹਨਾਂ ਦੇ ਮਾਲਕ ਨੇ। ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਸ਼ੈੱਡ ਹੈ। ਭਾਈ ਸਾਹਿਬ, ਆਪ ਮਾਲਿਕ ਹੋ ਯਹਾਂ ਪੇ?
नहीं, मालिक वो कभी गांव गए हुए हैं।
क्या नाम है उनका?
उनका नाम राहुल सिंह है।
राहुल सिंह।
हाँ जी।
आप इस दुकान पे काम करते हो?
हाँ।
कितनी देर से?
आ, दो तीन साल हो गए।
दो तीन साल हो गए। ये शेड जो आपने बनाया कितने साल से बने हुए हैं?
शेड को भी हो गए दो साल।
दो साल हो गए।
हाँ।
कोई रोकने नहीं आया कॉर्पोरेशन वाला या नगर निगम वाला?
हम्म, नहीं नहीं बोला था, अब हटा रहे हैं हम।
हम्म।
अभी बोला हुआ है, वर्कर आजकल में आने वाला है तो हटा देंगे ये।
कब तक?
आ, कल हट जाएगा।
कल हट जाएगा।
हाँ, कल आने वाला था ना। हाँ, कल आने वाला है। बाकी हमने जो इनका हटाया उनको ही बोला था, उसने बोला अभी हमारे पास टाइम नहीं। जो हटा था ना इनका, तो हमने उनको बोला कि आप ही हमारा हटा दो, तो उनके पास टाइम नहीं था।
हम्म।
और हमारे बाबूजी के कोई रिलेटिव में गुजर गए, उन्हें अचानक गांव जाना पड़ा, वो दिवाली के दूसरे दिन गांव चले गए, इसीलिए उनको भी हो गए चार पाँच दिन हो गए।
जो साथ वाले उन्होंने कब हटाया? चार पाँच दिन हो गए।
हाँ, ठीक है।
ਤਾਂ ਤਸਵੀਰਾਂ ਮੇਰੇ ਸਾਥੀ ਨੂੰ ਕਹੂੰਗਾ ਦੇਖੋ, ਫਿਲਹਾਲ ਇਹ ਸ਼ੈੱਡ ਜਿਹੜਾ ਹੈਗਾ ਐਜ਼ it is ਜਿਵੇਂ ਪਹਿਲਾਂ ਖਬਰ ਨਸ਼ਰ ਕੀਤੀ ਸੀ ਉਸ ਤਰ੍ਹਾਂ ਹੀ ਹੈਗੇ ਨੇ। ਦੂਸਰੇ ਪਾਸੇ ਵੀ ਤਸਵੀਰ ਦਿਖਾਣਾ ਚਾਹੂੰਗਾ, ਉਹ ਵੀ ਦਿਖਾਈ ਜਾਵੇ। ਜਿਹੜੀ ਹੈਗੀ ਆ ਬਾਹਰ ਜਿਹੜਾ ਸਮਾਨ ਰੱਖਿਆ ਹੋਇਆ ਹੈਗਾ, ਜਿੱਥੇ ਜਦ ਕਿ ਇਹ ਜਿਹੜਾ ਕੋਰੀਡੋਰ ਹੁੰਦਾ ਲੋਕਾਂ ਦੇ ਲੰਘਣ ਲਈ ਬਣਾਇਆ ਜਾਂਦਾ ਹੈਗਾ ਕਿ ਤਾਂ ਕਿ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਦੂਸਰੇ ਪਾਸੇ ਜਦੋਂ ਇਹ ਸ਼ੈੱਡ ਤਕਰੀਬਨ ਵੀਹ ਫੁੱਟ ਜਿਹੜਾ ਬਾਹਰ ਹੈਗਾ, ਖਾਣ ਪੀਣ ਦੇ ਸਮਾਨ ਤੁਸੀਂ ਦੇਖ ਸਕਦੇ ਹੋ ਸਟਾਲਾਂ ਕਿੱਥੇ ਤੱਕ ਬਾਹਰ ਆ ਚੁੱਕੀਆਂ ਨੇ, ਜਿੰਨਾ ਸ਼ੋਰੂਮ ਹੈ ਉਸ ਤੋਂ ਜ਼ਿਆਦਾ ਜਿਹੜਾ ਹੈਗਾ ਇਹ ਸਮਾਨ ਬਾਹਰ ਰੱਖਿਆ ਹੈਗਾ। ਅੱਗੇ ਵੀ ਤਸਵੀਰ ਦਿਖਾਣੀ ਚਾਹੂੰਗਾ।
ਇਹ ਵੀ ਤਸਵੀਰਾਂ ਦਿਖਾਈਆਂ ਜਾਣ, ਜਿਹੜਾ ਇਹ ਅ, ਮਾਲਕਾਂ ਵੱਲੋਂ ਜਿਹੜਾ ਹੈਗਾ ਅ, ਸਮਾਨ ਜਿਹੜਾ ਹੈਗਾ ਬਾਹਰ ਜ਼ਰੂਰ ਰੱਖਿਆ ਹੈਗਾ। ਇਹ ਦੁਕਾਨ ਦੇ ਮਾਲਕ ਨੇ, ਜਿਹੜੇ ਵਪਾਰੀ ਨੇ, ਵਪਾਰ ਆਪਣਾ ਕਰਨਾ ਠੀਕ ਹੈ, ਬਿਲਕੁਲ ਸਹੀ ਹੈ, ਪਰ ਕੀ ਇਹ ਬਾਹਰ ਸਮਾਨ ਰੱਖਣਾ ਜਾਇਜ਼ ਹੈ? ਪਰ ਜਦੋਂ ਈਓ ਰਵਨੀਤ ਸਿੰਘ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਕਿ ਟੈਂਪਰੇਰੀ ਤੌਰ ਤੇ ਸ਼ੈੱਡ ਜ਼ਰੂਰ ਬਣਾਏ ਗਏ ਨੇ। ਪਰ ਇੱਕ ਵਾਰ ਨੇੜੇ ਕਰਕੇ ਦਿਖਾਈ ਜਾਵੇ ਕਿ ਕਿਸ ਤਰ੍ਹਾਂ ਜਿਹੜੇ ਸ਼ੈੱਡ ਨੇ ਇਹ ਪਹਿਲਾਂ ਬਾਹਰ ਸੀਗੇ ਤੇ ਹੁਣ ਜਿਹੜੇ ਹੈਗੇ ਨੇ ਉਹ ਅੰਦਰ ਜ਼ਰੂਰ ਕਰਾਏ ਗਏ ਨੇ। ਇਹ ਵੀ ਇੱਕ ਜਿਹੜੀ ਹੈਗੀ ਆ ਕਾਰਵਾਈ ਜਿਹੜੀ ਕਹਿ ਸਕਦੇ ਹਾਂ, ਜਾਂ ਉਹਨਾਂ ਨੇ ਨੋਟਿਸ ਜਿਹੜੇ ਕਹਿ ਸਕਦੇ ਨੇ, ਉਹਨਾਂ ਦੇ ਉੱਪਰ ਸ਼ਾਇਦ ਥੋੜਾ ਬਹੁਤਾ ਦੁਕਾਨਦਾਰਾਂ ਨੇ ਅਮਲ ਜ਼ਰੂਰ ਕੀਤਾ ਹੈਗਾ। ਤਾਂ ਜ਼ਰੂਰ ਇਹ ਤਸਵੀਰ ਵੀ ਦਿਖਾਉਣਾ ਚਾਹੂੰਗਾ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਇਹ ਉਹ ਸ਼ੈੱਡ ਨੇ ਜਿਹੜੇ ਅੰਦਰ ਵੀ ਜ਼ਰੂਰ ਕੀਤੇ ਗਏ ਨੇ। ਤਾਂ ਜ਼ਰੂਰ ਜਿਹੜੇ ਅ, ਦੁਕਾਨ ਮਾਲਿਕ ਨੇ, ਜ਼ਰੂਰ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਅ, ਕਿ ਕਿਸ ਤਰ੍ਹਾਂ। ਹਾਂਜੀ, ਨਮਸਕਾਰ ਬਾਬੂ ਜੀ।
ਕੀ ਹਾਲ ਹੈ ਸਰ?
ਆਪ ਸੁਣਾਈਏ, ਸਭ ਠੀਕ ਹੋ?
ਕਰਤਾ ਸਰ, ਜੋ ਅਸੀਂ ਕਿਹਾ ਕਰਤਾ।
ਸਰ, ਕੋਈ ਨੋਟਿਸ ਵਗੈਰਾ ਆਏ ਸੀ ਜਾਂ ਕਿਵੇਂ ਹੋਇਆ ਸੀਗਾ?
ਆਇਆ ਸੀ ਨੋਟਿਸ।
ਹਾਂਜੀ।
ਤੇ ਅਸੀਂ ਨਾਲ ਦੀ ਨਾਲ ਹੀ ਕਰਕੇ ਅਗਲੇ ਦਿਨ ਹੀ ਇਹਨੂੰ ਕਰਤਾ। ਹਾਲੇ ਕਈਆਂ ਨੇ ਨਹੀਂ ਕੀਤੇ, ਉਹ ਹੋ ਜਾਣਗੇ ਉਹ ਵੀ।
ਅ, ਮਤਲਬ ਪਹਿਲਾਂ ਜਿਹੜੇ ਸੀਗੇ ਉਹ ਗਲਤ ਪਾਏ ਹੋਏ ਸੀ ਕਹਿ ਸਕਦੇ?
ਦੇਖੋ, ਅਸੀਂ ਤਾਂ ਬੀਇੰਗ ਹੈ, ਅਸੀਂ ਤਾਂ ਇੱਥੇ ਪੇਸ਼ੈਂਟ ਦੀ ਕਨਵੀਨੀਅੰਸ ਕਰਕੇ ਪਾਏ ਸੀ ਜਦ ਕੋਵਿਡ ਦੇ ਟਾਈਮ। ਅਦਰਵਾਈਜ਼ ਐਜ਼ ਸੱਚ ਸਾਨੂੰ ਕੋਈ ਐਜ਼ ਐ ਐਡਵਾਂਟੇਜ ਨਹੀਂ ਸੀਗੀ, ਬਟ ਦੇਖਦੇ ਦੇਖਦੇ ਹੋਰ ਲੋਕਾਂ ਨੇ ਪਾ ਲਏ, ਇਸ ਕਰਕੇ ਹੈਗਾ ਸੀਗਾ, ਅਦਰਵਾਈਜ਼ ਕੋਈ ਨਹੀਂ।
ਅ, ਤੁਸੀਂ ਦੇਖ ਸਕਦੇ ਹੋ ਹਾਲੇ ਵੀ ਜਿਹੜੇ ਦੁਕਾਨਦਾਰ ਤੁਹਾਡੇ ਆਂਢ ਗੁਆਂਢ ਦੇ ਵਿੱਚ ਆ, ਤਕਰੀਬਨ ਪੱਚੀ ਤੀਹ ਫੁੱਟ ਬਾਹਰ ਆ ਜੀ, ਹਾਲੇ ਵੀ ਕੁਝ ਨਹੀਂ ਕਰ ਰਹੇ ਹੈਗੇ।
ਕਰ ਲੈਣਗੇ, ਕਰ ਲੈਣਗੇ, ਉਹ ਵੀ ਕਰ ਲੈਣਗੇ, ਅੱਜ ਨਹੀਂ ਤਾਂ ਕੱਲ੍ਹ ਕਰ ਦੇਣਗੇ। ਅਦਰਵਾਈਜ਼ ਤਾਂ ਇਹੋ ਜਿਹੀ ਕੋਈ ਗੱਲ ਨਹੀਂ, ਕਰ ਦੇਣਗੇ।
ਅ,
ਪਰ ਸਾਡੀ ਵੀ ਇੱਕ ਰਿਕੁਐਸਟ ਹੈਗੀ ਹੈ, ਪੂਰੀ ਤੁਹਾਡੇ ਰਾਹੀਂ ਪਹੁੰਚ ਜੇ ਤਾਂ ਬਹੁਤ ਵਧੀਆ ਕਿ ਸਾਡੀ ਸੜਕ ਦਾ ਸੁਧਾਰ ਹੋ ਜਾਵੇ, ਪਾਰਕਿੰਗ ਦਾ, ਲਾਈਟਾਂ ਲੂਟਾਂ ਲੱਗ ਜਾਣ।
ਜੀ ਬਿਲਕੁਲ,
ਅੱਜ ਘੱਟ ਤੋਂ ਘੱਟ ਪੰਜ ਛੇ ਸਾਲ ਹੋ ਗਏ ਅਸੀਂ ਰਿਕੁਐਸਟ ਕਰਦੇ ਨੂੰ।
ਈਓ ਖਰੜ ਕੋਲ ਹੈ ਜੀ ਇਹ?
ਹਾਂਜੀ ਹਾਂਜੀ, ਖਰੜ ਉਹਨਾਂ ਕੋਲ ਵੀ ਰਿਕੁਐਸਟ ਕੀਤੀ ਹੈ, ਸਾਡੇ ਐਮ ਸੀ ਸਾਹਿਬਾਨ ਵੀ ਰਿਕੁਐਸਟ ਕਰ ਰਹੇ ਨੇ ਉਹਨਾਂ ਨੂੰ ਕਿ ਸਰ ਸਾਡੀ ਇਸ ਚੀਜ਼ ਦਾ ਕਰ ਦਿੱਤਾ, ਉਧਾਰ ਕਰ ਦਿੱਤਾ। ਮੋਸਟ ਪ੍ਰੋਬਬਲੀ ਮੇ ਬੀ ਸ਼ਾਇਦ ਉਹਨਾਂ ਨੇ ਆਸ਼ਵਾਸਨ ਦਿੱਤਾ ਹੈਗਾ ਕਿ ਹੋ ਜੇ, ਅੱਜ ਨਹੀਂ ਤਾਂ ਕੱਲ੍ਹ ਹੋ ਜਾਊਗਾ। ਅਸੀਂ ਉਸੀ ਵੇਟ 'ਚ ਬੈਠੇ ਹਾਂ ਜੀ, ਉਸੀ ਵੇਟ 'ਚ ਬੈਠੇ ਹਾਂ।
ਠੀਕ। ਤਾਂ ਜ਼ਰੂਰ ਦੁਕਾਨਦਾਰ ਕਹਿ ਰਹੇ ਨੇ, ਦੇਖੋ ਸ਼ੈੱਡ ਅਸੀਂ ਜ਼ਰੂਰ ਜਿਹੜੇ ਹੈਗੇ ਨੇ ਪਿੱਛੇ ਕਰ ਲਏ ਗਏ ਨੇ, ਪਰ ਉਹਨਾਂ ਦੀ ਇੱਕ ਬੇਨਤੀ ਵੀ ਹੈਗੀ ਹੈ ਜਿਹੜੀ ਉਹ ਪ੍ਰਸ਼ਾਸਨ ਨੂੰ ਕਰਦੇ ਨਜ਼ਰ ਆ ਰਹੇ ਨੇ ਕਿ ਸਾਨੂੰ ਪਾਰਕਿੰਗ ਦਾ ਮੁੱਦਾ ਹੈਗਾ, ਸੜਕ ਦਾ ਮੁੱਦਾ ਹੈਗਾ, ਲਾਈਟਾਂ ਦਾ, ਕਿਉਂਕਿ ਰਾਤ ਨੂੰ ਹਨੇਰਾ ਹੋ ਜਾਂਦਾ, ਲਾਈਟਾਂ ਦੇ ਕਰਕੇ ਕਾਫੀ ਪਰੇਸ਼ਾਨੀ ਆਉਂਦੀ ਹੈ, ਪਾਰਕਿੰਗ ਦੀ ਬੜੀ ਵੱਡੀ ਪ੍ਰੋਬਲਮ ਹੈ, ਸੜਕ ਦੀ ਥੋੜ੍ਹੀ ਜਿਹੀ ਪ੍ਰੋਬਲਮ ਜ਼ਰੂਰ ਦੱਸੀ ਜਾ ਰਹੀ ਹੈ। ਬਾਹਰਲੇ ਪਾਸੇ ਮੇਰੇ ਸਾਥੀ ਨੂੰ ਕਹੂੰਗਾ ਬਾਕੀ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਈਆਂ ਜਾਣਗੀਆਂ। ਜਿਹੜੀ ਖਬਰ ਜ਼ਰੂਰ ਨਸ਼ਰ ਕੀਤੀ ਗਈ ਸੀ, ਉਸ ਤੋਂ ਬਾਅਦ ਅਸਰ ਜ਼ਰੂਰ ਹੁੰਦਾ ਨਜ਼ਰ ਅ, ਦਿਖਾਈ ਦੇ ਰਿਹਾ ਹੈਗਾ। ਜਿਵੇਂ ਬਾਬੂ ਜੀ ਨੇ ਕਿਹਾ ਕਿ ਇਹਦੇ ਉੱਪਰ ਜਿਹੜੇ ਹੈਗੇ ਨੇ ਉਹਨਾਂ ਨੂੰ ਨੋਟਿਸ ਆਇਆ ਸੀ ਜਾਂ ਉਹਨਾਂ ਦੇ ਜਿਹੜੇ ਅਫਸਰ ਸੀਗੇ ਉਹਨਾਂ ਨੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਵਾਪਸ ਕੀਤੇ। ਪਰ ਹਾਲੇ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਕਾਫੀ ਸਾਰੇ ਸ਼ੈੱਡ ਨੇ ਇਸ ਤਰ੍ਹਾਂ ਦੇ, ਅ, ਇਹ ਵੀ ਦਿਖਾਏ ਜਾਣ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਮਾਨ ਜਿਹੜਾ ਹੈਗਾ ਬਿਲਕੁਲ ਰੋਡ ਦੇ ਉੱਪਰ ਹੀ ਪਿਆ ਹੈਗਾ। ਜੇ ਅੰਦਰ ਅ, ਦੀ ਗੱਲ ਕਰੀਏ ਤਾਂ ਚਾਲੀ ਫੁੱਟ ਜਿਹੜਾ ਸ਼ੋਰੂਮ ਅੰਦਰ ਹੈ ਤੇ ਤਕਰੀਬਨ ਚਾਲੀ ਫੁੱਟ ਜਿਹੜਾ ਹੈਗਾ ਉਹ ਬਾਹਰਲੇ ਪਾਸੇ ਜਿਹੜਾ ਹੈਗਾ ਇਹ ਨਜਾਇਜ਼ ਕਬਜ਼ੇ ਕਹਿ ਸਕਦੇ ਹਾਂ, ਸਮਾਨ ਜਿਹੜਾ ਰੱਖਿਆ ਹੋਇਆ ਹੈਗਾ ਇਹ ਬਾਹਰ ਬਿਲਕੁਲ ਹੈ। ਔਰ ਦੇਖ ਸਕਦੇ ਹੋ ਪੂਰੀ ਨੁਮਾਇਸ਼ ਹੈ, ਪੂਰੀ ਦੁਕਾਨ ਹੀ ਕਹਿ ਸਕਦੇ ਹਾਂ ਆਪਾਂ ਰੋਡ ਦੇ ਉੱਪਰ ਹੀ ਲਗਾ ਰੱਖੀ ਆ। ਲੋਕਾਂ ਨੂੰ ਅੰਗਣ ਲੰਘਣ ਜਾਣ ਵਾਲਿਆਂ ਨੂੰ ਕਿੰਨੀ ਪਰੇਸ਼ਾਨੀ ਹੋਏਗੀ, ਜਦ ਕਿ ਕੋਰੀਡੋਰ ਹੁੰਦਾ ਇਸ ਤੋਂ ਤਕਰੀਬਨ ਅੱਠ ਫੁੱਟ ਪਿੱਛੇ, ਜਿੱਥੇ ਲੋਕ ਦੀ ਲੰਘਣ ਲਈ ਆਸਾਨੀ ਜਿਹੜੀ ਹੁੰਦੀ ਹੈਗੀ ਆ। ਔਰ ਦੂਸਰੇ ਪਾਸੇ ਇੱਕ ਤਸਵੀਰ ਹੋਰ ਦਿਖਾਉਣਾ ਚਾਹੂੰਗਾ, ਇਹ ਵੀ ਦਿਖਾਈ ਜਾਵੇ। ਸ਼ੋਰੂਮ ਤਾਂ ਜ਼ਰੂਰ ਬਣ ਰਿਹਾ, ਪਰ ਉਸ ਬੰਦੇ ਨੇ ਦੇਖੋ ਕੰਧ ਵੀ ਕਰ ਰੱਖੀ ਹੈ ਵਿਚਕਾਰ ਦੇ ਸੈਂਟਰ ਦੇ ਵਿੱਚ, ਔਰ ਇੱਕ ਪਾਸੇ ਨਹੀਂ ਔਰ ਦੂਸਰੇ ਪਾਸੇ ਵੀ, ਇਹ ਵੀ ਦਿਖਾਈ ਜਾਵੇ। ਜਿਹੜਾ ਕੋਰੀਡੋਰ ਆ ਉਹ ਲੰਘਣ ਲਈ ਹੁੰਦਾ, ਲੋਕਾਂ ਦੀ ਸਹੂਲਤ ਲਈ ਹੁੰਦਾ ਹੈਗਾ, ਜਿਨ੍ਹਾਂ ਨੇ ਬਿਲਕੁਲ ਹੀ ਜਿਹੜਾ ਹੈਗਾ ਦੁਕਾਨ ਵਾਲਿਆਂ ਨੇ ਉਹ ਬੰਦ ਹੀ ਕਰ ਰੱਖਿਆ, ਔਰ ਉੱਥੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ, ਸ਼ੈੱਡ ਤਾਂ ਜਾਂ ਪਾਇਆ ਹੀ ਪਾਇਆ ਹੈਗਾ, ਲੇਕਿਨ ਬਾਹਰ ਅੰਦਰਲੇ ਪਾਸੇ ਕੋਰੀਡੋਰ ਵੀ ਬੰਦ ਕਰ ਰੱਖਿਆ। ਖਾਣ ਪੀਣ ਵਾਲਿਆਂ ਦੀ ਗੱਲ ਕਰ ਲਈਏ, ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇੱਕ ਦੁਕਾਨਦਾਰ ਦੀ ਗੱਲ ਨਾ ਕਰੀਏ, ਤਕਰੀਬਨ ਆਲਮੋਸਟ ਦੇਖ ਸਕਦੇ ਹੋ ਸਾਰੇ ਦੁਕਾਨਦਾਰਾਂ ਨੇ ਸਮਾਨ ਜ਼ਰੂਰ ਬਾਹਰ ਰੱਖਿਆ ਹੋਇਆ। ਇਹਨਾਂ ਦੇਖੋ ਪੱਕੇ ਸ਼ੈੱਡ ਬਣਾਏ ਹੋਏ ਨੇ। ਤਾਂ ਇਹ ਖਾਣ ਪੀਣ ਦੇ ਨਾਮ ਤੇ ਲਿਖੋ ਜ਼ਰੂਰ ਲੋਕ ਖਾਣ ਪੀਣ ਆਉਂਦੇ ਨੇ, ਘੁੰਮਣ ਫਿਰਨ ਆਉਂਦੇ ਨੇ, ਆਪਣਾ ਸਮੀਨ ਸਮਾਨ ਖਰੀਦਣ ਆਉਂਦੇ, ਰੋਜ਼ ਰੋਜ਼ਾਨਾ ਦੀ ਜਿਹੜੀ ਸਮਾ ਜਿਹੜਾ ਸਮਾਨ ਉਹ ਖਰੀਦਣ ਆਉਂਦੇ ਨੇ, ਕੁਛ ਲੈਣਾ ਹੁੰਦਾ। ਪਰ ਇਸ ਤਰ੍ਹਾਂ ਦਾ ਜਿਹੜਾ ਸਮਾਨ ਹੈ, ਕੀ ਇਹ ਬਾਹਰ ਰੱਖਣਾ ਜਾਇਜ਼ ਹੈ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਕੀ ਇਹ ਨਹੀਂ ਹੈ। ਪਰ ਜਦੋਂ ਈਓ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਸਾਫ਼ ਤੌਰ ਤੇ ਇਹ ਇਲੀਗਲ ਹੈ। ਜੇ ਇਲੀਗਲ ਹੈ ਫਿਰ ਹਟਾਇਆ ਕਿਉਂ ਨਹੀਂ ਜਾ ਰਿਹਾ ਹੈਗਾ? ਕੀ ਪ੍ਰਸ਼ਾਸਨਿਕ ਅਧਿਕਾਰੀ ਕੰਮ ਨਹੀਂ ਕਰ ਰਹੇ ਹੈਗੇ? ਜ਼ਰੂਰ ਇੱਕ ਦੋ ਦੁਕਾਨਾਂ ਦੇ ਉੱਪਰ ਗਏ ਆ, ਉਹਨਾਂ ਨੇ ਸ਼ੈੱਡ ਜ਼ਰੂਰ ਅੰਦਰ ਕੀਤੇ ਹੋਏ ਨੇ, ਅਸੀਂ ਦੇਖਿਆ ਵੀ ਹੈ, ਤੁਹਾਨੂੰ ਦਿਖਾਇਆ ਵੀ ਹੈ, ਜਿਹੜੇ ਪਹਿਲਾਂ ਬਾਹਰ ਸੀਗੇ ਉਹ ਅੰਦਰ ਜ਼ਰੂਰ ਕੀਤੇ ਗਏ ਨੇ। ਕੀ ਇਹਨਾਂ ਨੂੰ ਕੋਈ ਹਦਾਇਤਾਂ ਨਹੀਂ ਆਈਆਂ ਹੈਗੀਆਂ ਇਹਨਾਂ ਦੁਕਾਨਦਾਰਾਂ ਨੂੰ? ਜਾਂ ਉਹ ਪੈਰਾਂ ਪੁਰਾਣਿਆਂ ਦੀ ਗੱਲ ਕਰ ਲਈਏ, ਤਕਰੀਬਨ ਜਿਨ੍ਹਾਂ ਨੇ ਸ਼ੈੱਡ ਤਕਰੀਬਨ ਚਾਲੀ ਫੁੱਟ ਤੋਂ ਤਕਰੀਬਨ ਅੰਦਾਜ਼ਾ ਜਿਹੜਾ ਹੈਗਾ ਬਾਹਰ ਕੀਤਾ ਹੋਇਆ ਹੈਗਾ। ਤਾਂ ਤਕਰੀਬਨ ਇਸ ਰੋਡ ਦੇ ਉੱਪਰ ਕਾਫੀ ਜ਼ਿਆਦਾ ਦੁਕਾਨਾਂ ਨੇ ਜਿਹਦੇ ਵਿੱਚ ਜਿਹੜੀਆਂ ਪਰੇਸ਼ਾਨੀਆਂ ਜ਼ਰੂਰ ਆ ਰਹੀਆਂ ਨੇ। ਤਾਂ ਜ਼ਰੂਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਭਾਈ ਸਾਹਿਬ, ਤੁਸੀਂ ਦੁਕਾਨ ਕਰਦੇ ਹੋ ਜੀ ਉਰੇ?
ਘੁੰਮਦੇ ਫਿਰਦੇ ਪਏ ਆ ਜੀ।
ਅੱਛਾ, ਇਹ ਦੇਖਦੇ ਹੋ ਜਿਹੜੇ ਸ਼ੈੱਡ ਪਏ ਹੋਏ ਨੇ, ਕੀ ਸਹੀ ਹੈ ਲੱਗਦੇ?
ਮੈਂ ਇੱਕ ਪ੍ਰਸ਼ਾਸਨ ਨੂੰ ਇਹ ਗੱਲ ਕਹਿਣਾ ਚਾਹੁੰਦਾ ਆ ਕਿ ਭਾਜੀ ਗੱਲ ਇਹ ਹੈਗੀ ਹੈ ਕਿ ਮੇਨ ਕਾਰਨ ਕੀ ਹੈ ਕਿ ਪੈਰਾਂ ਦੇ ਵਿੱਚ ਜਿਹੜੀ ਚੀਜ਼ ਠੋਕਰ ਖਾਂਦੀ ਪਈ ਹੈ, ਮੰਨ ਲਓ ਇੱਥੋਂ ਦੀ ਕੋਈ ਘੁੰਮਦਾ ਫਿਰਦਾ ਆ ਰਿਹਾ ਹੈ, ਉਹਦੇ ਪੈਰਾਂ ਦੇ ਵਿੱਚ ਉਹਨਾਂ ਦੇ ਬੂਟ ਲੱਗ ਰਹੇ ਨੇ। ਪਿਛਲੇ ਬੰਨੇ ਦੇਖੋ ਜੀ, ਅਗਲਿਆਂ ਨੇ ਸਾਰਾ ਭਾਂਡਿਆਂ ਵਾਲੇ ਸਾਰਾ ਸਮਾਨ ਬਾਹਰ ਕੱਢ ਕੇ ਅੱਗੇ ਤੱਕ ਰੱਖਿਆ ਕਿ ਨਹੀਂ ਰੱਖਿਆ ਜੀ? ਤੁਸੀਂ ਦੇਖ ਕੇ ਆ ਰਹੇ ਹੋ। ਔਰ ਆਹ ਵਾਲੀ ਜਗ੍ਹਾ ਤੇ ਕਿੰਨੀ ਸਪੇਸ ਪਿੱਛੇ ਹੈ, ਇੱਥੋਂ ਔਖਿਆਈ ਹੋਊਗੀ ਕੋਈ? ਬੋਲੋ ਕੋਈ, ਦੱਸੋ ਤੁਸੀਂ ਵੀ, ਇੱਥੋਂ ਲੰਘਣ ਦੀ ਕੋਈ ਔਖਿਆਈ ਹੋਏਗੀ ਕਿਸੇ ਨੂੰ? ਦੱਸੋ ਭਾਜੀ, ਹੁਣ ਨਾ ਕਰੋ, ਦੱਸੋ ਹੋਏ। ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇੱਥੇ ਕੋਈ ਔਖਿਆਈ ਹੋਊਗੀ?
ਸਾਨੂੰ ਪੁੱਛਣਾ ਚਾਹ ਰਹੇ ਹੋ? ਬਿਲਕੁਲ ਜੀ, ਵੈਸੇ ਤਾਂ ਲੀਗਲੀ ਤਾਂ ਉੱਥੇ ਤੱਕ ਹੈਗਾ ਕੋਰੀਡੋਰ,
ਲੀਗਲੀ ਹੈਗਾ, ਮੈਂ ਤੁਹਾਡੇ ਨਾਲ ਸਹਿ- ਸਹਿਮਤ ਹਾਂ, ਪਰ ਕੁਝ ਸਰਕਮਸਟੈਂਸ ਹੋਣ ਕਰਕੇ ਥੋੜ੍ਹਾ ਜਿਹਾ ਅਸੀਂ ਇਹਨੂੰ ਡਿਲੇ ਕੀਤਾ ਕਿ ਚਲੋ ਥੋੜ੍ਹੇ ਦਿਨਾਂ ਤੱਕ ਇਹਨੂੰ ਕਰ ਦਿੰਦੇ ਹਾਂ। ਪਰ ਵੈਸੇ ਮੈਂ ਤੁਹਾਨੂੰ ਇੱਕ ਪੁੱਛਣਾ ਚਾਹੁੰਦਾ, ਇਹਦੇ ਕਰਕੇ ਪ੍ਰੋਬਲਮ ਤਾਂ ਨਹੀਂ ਹੈਗੀ? ਜਿਹੜੀਆਂ ਚੀਜ਼ਾਂ ਭਾਜੀ ਅੱਗੇ ਤੱਕ ਬਾਹਰ ਤੱਕ ਨਿਕਲਦੀਆਂ ਪਈਆਂ ਨਾ, ਜਿਹੜੀਆਂ ਬਾਹਰ ਆਈਆਂ ਹੋਈਆਂ ਨੇ, ਅਸੀਂ ਇਹ ਚਾਹੁੰਦੇ ਹਾਂ ਕਿ ਉਹ ਦੁਕਾਨਦਾਰ ਸਿਆਣੇ ਹੋ ਕੇ ਉਹ ਚੀਜ਼ਾਂ ਨੂੰ ਪਿੱਛੇ ਕਰ ਲਿੱਤਾ ਜਾਵੇ। ਇਹੀ ਗੱਲ ਹੈ ਨਾ?
ਲੱਗਦਾ ਨਹੀਂ ਸ਼ੁਰੂਆਤ ਤੁਹਾਨੂੰ ਕਰਨੀ ਚਾਹੀਦੀ ਹੈ?
ਕਰ ਲੈਂਦੇ ਹਾਂ ਜੀ, ਕਰ ਦਿੰਦੇ ਹਾਂ। ਔਰ ਮੈਂ ਵੀ- ਮੇਰਾ ਵੀ ਇਸ ਤੋਂ ਬਾਅਦ ਇਹ ਵੀ ਹੈ ਕਿ ਥੋੜ੍ਹਾ ਜਿਹਾ ਅੱਗੇ ਵੀ ਚਾਨਣਾ ਪਾਇਆ ਜਾਵੇ, ਸਿੱਧਾ ਅੱਗੇ ਜਾ ਕੇ ਜਿੱਥੇ ਜਿੱਥੇ ਨਹੀਂ ਮੈਂ ਨਹੀਂ ਜਾਊਂਗਾ, ਜਿੱਥੇ ਰੇਹੜੀ ਲੱਗੀ ਹੋਈ ਹੈ, ਦੇਖ ਲਓ, ਅੱਗੇ ਜਾਓ ਨਾ ਤੁਸੀਂ, ਅੱਗੇ ਨਿਕਲੋ ਹੁਣ, ਹਨਾ?
ਅੱਜ
ਚਲੋ ਠੀਕ ਹੈ ਜੀ, ਤਾਂ ਕਰਾਂ ਕਰਾਂਗੇ, ਜ਼ਰੂਰ ਕਰਾਂਗੇ ਸਾਹਿਬ, ਜ਼ਰੂਰ ਕਰਾਂਗੇ।
ਬਿਲਕੁਲ ਅੱਗੇ ਵੀ ਦਿਖਾਵਾਂਗੇ, ਤਾਂ ਸ਼ੁਰੂਆਤ ਤੁਸੀਂ ਕਰੋਗੇ ਮਤਲਬ?
ਧੰਨਵਾਦ।
ਤਾਂ ਅਜਿਹੇ ਲੋਕ ਵੀ ਨੇ ਜਿਹੜੇ ਕਹਿ ਰਹੇ ਨੇ ਸ਼ੁਰੂਆਤ ਸਾਡੇ ਤੋਂ ਕੀਤੀ ਜਾਊਗੀ, ਪਰ ਤਸਵੀਰ ਦੂਜੇ ਪਾਸੇ ਦਿਖਾਊਂਗਾ। ਦੇਖੋ, ਬਿਲਕੁਲ ਇਹ ਦੇਖ ਸਕਦੇ ਹੋ, ਇਹ ਸ਼ੋਰੂਮ ਨੇ ਜਿਹੜੇ ਜਿਨ੍ਹਾਂ ਦਾ ਕੋਈ ਵੀ ਚੀਜ਼ ਬਾਹਰ ਨਹੀਂ ਹੈਗੀ, ਕੋਰੀਡੋਰ ਜ਼ਰੂਰ ਉਹਨਾਂ ਨੇ ਦੇਖੋ ਤੁਸੀਂ ਉਹਦੇ ਵਿੱਚ ਕਬਜ਼ੇ ਜ਼ਰੂਰ ਕੀਤੇ ਹੋਏ ਨੇ, ਟੈਂਪਰੇਰੀ ਤੌਰ ਤੇ ਆਪਣਾ ਸਮਾਨ ਜ਼ਰੂਰ ਰੱਖਿਆ ਹੈਗਾ, ਜਦ ਕਿ ਇਹ ਕੋਰੀਡੋਰ ਹੈਗਾ ਜਿਹੜਾ ਲੰਘਣ ਨੂੰ ਜਿਹੜਾ ਰਸਤਾ ਹੁੰਦਾ ਕਿ ਲੋਕ ਲੰਘਦੇ ਜ਼ਰੂਰ ਨੇ। ਤਾਂ ਦੁਕਾਨਦਾਰ ਵੀ ਬਾਹਰ ਬੈਠੇ ਨੇ, ਸਮਾਨ ਆਪਣਾ ਵੇਚ ਰਹੇ ਨੇ, ਕਹਿ ਸਕਦੇ ਹਾਂ ਕਿ ਪੂਰੀ ਮਾਰਕੀਟ ਪੂਰੀ ਸਜੀ ਹੋਈ ਆ। ਇਹ ਦੇਖ ਸਕਦੇ ਹੋ, ਇਹ ਬਿਲਕੁਲ ਸਹੀ ਦੁਕਾਨਾਂ ਜਿਹੜੀਆਂ ਬਣੀਆਂ ਹੋਈਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਕੋਰੀਡੋਰ ਛੱਡੇ ਹੋਏ ਨੇ, ਅੰਦਰ ਆਪਣਾ ਜਿਹੜਾ ਕੰਮ ਕਰ ਰਹੇ ਨੇ। ਹੇਅਰ ਡਰੈਸਰ ਦੀ ਦੁਕਾਨ ਕਰ ਲਈ ਹੈ, ਚਾਹੇ ਕਿਸੇ ਵੀ ਚੀਜ਼ ਦੀ ਦੁਕਾਨਦਾਰ ਹੈ, ਜਿਹੜੇ ਵਪਾਰੀ ਨੇ ਆਪਣਾ ਸਹੀ ਤਰੀਕੇ ਨਾਲ ਮੈਂ ਕੰਮ ਵੀ। ਔਰ ਬੂਟੇ ਵੀ ਤੁਸੀਂ ਕਹਿੰਦੇ ਹੋ, ਗ੍ਰੀਨਰੀ ਦੀ ਗੱਲ ਕਰ ਲਈ, ਉਹ ਵੀ ਬਿਲਕੁਲ ਸਹੀ ਆਪਣੀ ਜਗ੍ਹਾ ਤੇ ਜਿਹੜੇ ਰੱਖੇ ਹੋਏ ਨੇ, ਕੋਰੀਡੋਰ ਦੇ ਵਿੱਚ ਨਹੀਂ ਰੱਖੇ ਹੋਏ ਤਾਂ ਕਿ ਲੰਘਣ ਵਾਲਿਆਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਪਰ ਦੂਜੇ ਪਾਸੇ ਇੱਕ ਤਸਵੀਰ ਹੋਰ ਦਿਖਾਉਣਾ ਚਾਹੁੰਦਾ। ਇੱਕ ਅ, ਬਿਜਲੀ ਦੀ ਦੁਕਾਨ ਹੈ ਜਿਹਦੇ ਵਿੱਚ ਸਮਾਨ ਤਕਰੀਬਨ ਦੇਖ ਸਕਦੇ ਹੋ ਸਾਰਾ ਕੋਰੀਡੋਰ ਦੇ ਜਿਹੜਾ ਬਾਹਰ ਰੱਖਿਆ ਹੋਇਆ ਹੈਗਾ, ਔਰ ਉਸ ਦੇ ਬਾਹਰ ਤੁਸੀਂ ਰੇਹੜੀ ਵੀ ਅ, ਜਿਹੜੀ ਹੈਗੀ ਆ ਸ਼ਰੇਆਮ ਜਿਹੜੀ ਲਗਾਈ ਜਾ ਰਹੀ ਹੈ। ਔਰ ਕਈ ਲੋਕਾਂ ਨੇ ਇਹ ਵੀ ਕੰਪਲੇਂਟ ਕੀਤੀ ਸੀ ਕਿ ਦੁਕਾਨਦਾਰ ਬਾਹਰ ਰੇਹੜੀ ਲਗਾਉਣ ਵਾਲਿਆਂ ਤੋਂ ਕੁਝ ਮਹੀਨੇਵਾਰ ਪੈਸੇ ਵੀ ਲੈਂਦੇ ਨੇ। ਇਹ ਵੀ ਜਿਹੜੀ ਹੈਗੀ ਗੱਲ ਸੁਣਨ ਦੇ ਵਿੱਚ ਆਈ ਸੀਗੀ। ਤਾਂ ਅ, ਰੇਹੜੀ ਵਾਲੇ ਨਾਲ ਵੀ ਗੱਲਬਾਤ ਕਰ ਲੈਂਦੇ ਆ, ਕਿੰਨੀ ਦੇਰ ਤੋਂ ਖੜਾ, ਕੀ ਕਰ ਰਿਹਾ ਹੈਗਾ, ਕੀ ਬਣਾਉਂਦੇ ਹੈਗੇ ਨੇ, ਤਾਂ ਜ਼ਰੂਰ ਉਹਨਾਂ ਨਾਲ ਗੱਲਬਾਤ ਕਰ ਲਾਂਗੇ। ਅ, भैया, आप यहाँ पे रेहड़ी आपकी है? क्या नाम है?
जी बताइए।
आपकी है?
मेरी नहीं, मेरे भाई की, नीचे बैठा है।
आपका क्या नाम है?
मनीष।
मनीष, रेहड़ी आपकी है?
हाँ जी।
कितनी देर से लगा रहे हो?
दस साल हो गई।
किसने लगवाई?
भाई ने लगाई, बड़े वाले ने।
नहीं, लगवाई किसने? ये तो सरकारी जगह है ना।
किस कौन लगवाता है? हमने लगाई अपने से। बीस मिनट किराए पे ले रखा।
अच्छा, बेसमेंट आपकी है तो फिर बाहर लगा सकते हो?
और क्या।
किसने बोला, मालिक ने?
हाँ जी।
कितना किराया देते हो बेसमेंट का?
बारह हजार।
बारह हजार रुपये किराया देते हो।
हम्म।
कभी कॉर्पोरेशन वाले आए नहीं उठाने के लिए कि बाहर रेहड़ी लगा रहे हो?
काय के लिए आएंगे, पैसे दे रहे हैं यहाँ।
नहीं, वो तो बेसमेंट के पैसे दे रहे हो, बाहर रेहड़ी लगाने के थोड़े पैसे दे रहे हो।
तो अंदर तो नहीं लगाएंगे महाराज, बेसमेंट के अंदर तो नहीं लगा सकते हैं रेहड़ी।
ठीक है।
बाहर लगाएंगे ना रेहड़ी को।
तो वो बोल के चले जाते हैं बस, आप कुछ नहीं, उसके बाद कुछ नहीं होता?
कुछ नहीं होता।
ਤਾਂ ਭਾਈ ਸਾਹਿਬ ਵੀ ਨਾਲ ਮੌਜੂਦ ਨੇ। ਹਾਂਜੀ ਬਾਬੂ ਜੀ, ਕੀ ਕਹਿਣਾ ਚਾਹੋਗੇ ਜੀ?
नहीं, मैं तो क्या कहूँ, आप पूछो मेरे से, क्या पूछोगे?
ਨਹੀਂ, ਜਿਵੇਂ ਸਮਾਨ ਬਾਹਰ ਪਿਆ ਹੈਗਾ, ਕੀ ਇਹ ਸਮਾਨ ਰੱਖਣਾ ਸਹੀ ਹੈ ਜੀ?
देखो, सामान हम यहाँ नहीं रख सकते, बरंडे में सामान रख सकते हैं, बरंडे में सामान रख सकते हैं।
ਹੂੰ ਕੋਰੀਡੋਰ ਵੈਸੇ ਲੰਘਣ ਲਈ ਨਹੀਂ ਹੁੰਦਾ?
हाँ जी।
ਰਸਤਾ ਜਿਹੜਾ ਹੈਗਾ ਲੰਘਣ ਵਾਸਤੇ ਨਹੀਂ ਹੁੰਦਾ ਹੈਗਾ?
रास्ता ही जाने के लिए, जाने मतलब यहाँ तक आएगा जो बंदा, जो ऐसे मतलब लगा सकते हैं वो नहीं लगा सकते, जैसे ये लगा रखा है, है ये बीच में रेलिंग ये नहीं लगानी चाहिए, जो बीच में रास्ता रोका हुआ है।
ਹੂੰ ਰਸਤਾ ਰੋਕਿਆ ਹੋਇਆ?
हाँ।
ਬਿਲਡਿੰਗ ਗਲਤ ਬਣੀ ਹੋਈ ਹੈ ਫਿਰ ਮਤਲਬ?
बिल्डिंग हमने क्या पता गलत नहीं हो तो मालिक से पूछो, हम तो क्या है पा।
ਨਹੀਂ, ਜਿਵੇਂ ਬਾਕੀ ਜਗ੍ਹਾ ਆਪਾਂ ਦੇਖ ਸਕਦੇ ਹੋ, ਦੇਖੋ ਬਾਕੀ ਸਾਈਡ ਦੇਖੋ, ਲੰਘਣ ਨੂੰ ਸਾਰਾ ਰਸਤਾ ਦਿੱਤਾ ਹੋਇਆ ਹੈਗਾ। ਉਹ ਦੇਖੋ ਲੰਘ ਰਿਹਾ ਰਸਤਾ, ਇਹ ਲੰਘਣ ਵਾਸਤੇ ਰਸਤਾ ਦਿੱਤਾ ਹੁੰਦਾ।
हम्म हम्म
ਫਿਰ ਇਹ ਮਤਲਬ ਬਿਲਡਿੰਗ
ये आने जाने के लिए रास्ता है बरामदे में, और अपना सामान भी रख सकते हैं, मतलब सामान यहाँ नहीं रख सकते।
ਮਤਲਬ ਇਹ ਰੇਹੜੀ ਗਲਤ ਲੱਗੀ ਹੋਈ ਹੈ ਤੁਹਾਡੇ ਕਹਿਣ ਦਾ ਮਤਲਬ?
रेहड़ी गलत नहीं लगी है, ये रेहड़ी वालों ने जगह ले रखी है अपनी बेसमेंट, अपने बाहर ना लगा सकते हैं। अब मतलब बेसमेंट नहीं लेंगे ना ये, फिर इनको अलाउड नहीं है।
ਅਲਾਉਡ ਨਹੀਂ?
है, फिर अलाउड नहीं है भी, जो बिना अपनी जगह लिए उनको अपने बाहर ना ये लगा सकते हैं।
ਨਹੀਂ, ਬੇਸਮੈਂਟ ਦਾ ਕਿਰਾਇਆ ਤਾਂ ਸਿਰਫ ਬੇਸਮੈਂਟ ਤੱਕ ਦੇ ਰਹੇ ਨੇ, ਇੱਥੇ ਤਾਂ ਕੋਈ ਕਿਰਾਇਆ ਨਹੀਂ ਨਾ ਹੈਗਾ। ਵੈਸੇ ਵੈਸੇ ਗੱਲ ਕਰਦੇ ਹਾਂ।
तो जिस तरह उन्होंने रेट लगा रखी है, वो बात उनसे पूछो भी क्यों लगा रखी है।
ਚਲੋ, ਤਾਂ ਜ਼ਰੂਰ ਇਹ ਅ, ਦੁਕਾਨ ਮਾਲਕ ਨੇ ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜੀਆਂ ਜਗ੍ਹਾ ਦੀ ਤੁਸੀਂ ਤਸਵੀਰਾਂ ਦਿਖਾਉਣਾ ਚਾਹੂੰਗਾ ਕਿ ਜਿਹੜਾ ਇਹ ਕੋਰੀਡੋਰ ਦੀ ਗੱਲ ਕਰ ਲਈਏ, ਇੱਕ ਦੁਕਾਨ ਦੀ ਨਹੀਂ ਗੱਲ ਕਰ ਲਈਏ, ਪੂਰੀ ਮਾਰਕੀਟ ਦੀ ਗੱਲ ਕਰ ਲਈਏ, ਜਿਹੜਾ ਹੈਗਾ ਇਹ ਰਸਤਾ ਤਸਵੀਰਾਂ ਦੇਖ ਸਕਦੇ ਹੋ, ਬੇਸਮੈਂਟ ਜ਼ਰੂਰ ਬਣਾਈ ਹੋਈ ਹੈਗੀ ਹੈ, ਬਿਲਕੁਲ ਠੀਕ ਹੈ। ਔਰ ਜਿਹੜੇ ਇਹ ਰਸਤਾ ਕਿਉਂ ਬੰਦ ਕੀਤਾ, ਇਹ ਪਾਈਪਾਂ ਕਿਉਂ ਲਗਾਈਆਂ ਹੋਈਆਂ ਨੇ, ਤਾਂ ਇਹ ਵੀ ਸਵਾਲ ਜ਼ਰੂਰ ਹੈ। ਈਓ ਸਾਹਿਬ ਨਾਲ ਇਸ ਵਾਰ ਮੁੱਦੇ ਤੇ ਵੀ ਗੱਲਬਾਤ ਜ਼ਰੂਰ ਕਰਾਂਗੇ। ਸ਼ੈੱਡਾਂ ਦੀ ਜ਼ਰੂਰ ਇੱਕ ਪਾਸੇ ਰਹਿ ਗਈ, ਕੋਰੀਡੋਰ ਦਾ ਜਿਹੜਾ ਦੂਜਾ ਮੁੱਦਾ ਜ਼ਰੂਰ ਹੈਗਾ। ਉਹ ਰੇਹੜੀ ਵਾਲਿਆਂ ਦੀ ਗੱਲ ਕਰ ਲਈਏ ਤਾਂ ਰੇਹੜੀ ਵਾਲੇ ਕਹਿ ਰਹੇ ਕਿ ਅਸੀਂ ਬੇਸਮੈਂਟ ਕਿਰਾਏ ਤੇ ਜ਼ਰੂਰ ਲਈ ਹੋਈ ਹੈ, ਬੇਸਮੈਂਟ ਕਿਰਾਏ ਤੇ ਜ਼ਰੂਰ ਲਈ ਹੈਗੀ ਆ, ਪਰ ਕੀ ਰੇਹੜੀ ਖੜਾਉਣਾ ਇੱਥੇ ਜਾਇਜ਼ ਹੈ? ਕੀ ਇਹ ਕਹਿ ਰਹੇ ਨੇ ਕਿ ਸਾਨੂੰ ਪਰਮਿਸ਼ਨ ਦਿੱਤੀ, ਜੇ ਪਰਮਿਸ਼ਨ ਦਿੱਤੀ ਹੈ ਤਾਂ ਕਿਸ ਨੇ ਦਿੱਤੀ ਹੈ? ਈਓ ਨੇ ਦਿੱਤੀ ਹੈ, ਮਾਲਕ ਨੇ ਦਿੱਤੀ ਹੈਗੀ? ਇਹ ਵੀ ਵੱਡੇ ਸਵਾਲ ਨੇ। ਈਓ ਸਾਹਿਬ, ਇੱਕ ਸੈਕਟਰ ਇੱਕ ਸੌ ਪੱਚੀ ਦੇ ਵਿੱਚ ਸ਼ੋਰੂਮਾਂ ਵਾਲਿਆਂ ਵੱਲੋਂ ਬਾਹਰ ਲੋਹੇ ਦੇ ਸ਼ੈੱਡ, ਲੋਹੇ ਦੇ ਪਾਈਪ ਲਗਾ ਕੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਜੀ। ਤੁਹਾਡੇ ਡਰਾਫਟਸਮੈਨ ਵੀ ਦੇਖ ਕੇ ਆਏ ਸੀ ਮੌਕਾ, ਉਹਨਾਂ ਨੇ ਕਿਹਾ ਕਿ ਇਲੀਗਲ ਬਣੇ ਹੋਏ ਨੇ, ਉਹਨਾਂ ਦੇ ਉੱਪਰ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਦੇਖੋ, ਜਿਹੜੇ ਇਹ ਸ਼ੈਡਸ ਹੈਗੇ ਆ, ਟੈਂਪਰੇਰੀ ਸਟਰਕਚਰ ਹੈਗਾ ਅਤੇ ਹੈਗਾ ਇਹ ਇਲੀਗਲ ਹੈ, ਵਿਦਆਊਟ ਪਰਮਿਸ਼ਨ ਹੈ। ਉਹਨਾਂ ਨੂੰ ਕੋਈ ਪਰਮਿਸ਼ਨ ਨਹੀਂ ਇਸ ਚੀਜ਼ ਦੀ। ਉਹਦੇ 'ਚ ਕੀ ਹੈਗਾ ਵੀ ਇਹ ਟੈਂਪਰੇਰੀ ਇਨਕਰੋਚਮੈਂਟ ਦੇ ਵਿੱਚ ਹੈਗਾ, ਉਹਨਾਂ ਨੂੰ ਆਪਾਂ ਨੋਟਿਸ ਇਸ਼ੂ ਕਰਦੇ ਹੈਗੇ ਨੇ ਆ ਵੀ ਇਹਨੂੰ ਆਪਣੇ ਆਪ ਹਟਾ ਲਓ। ਅਗਰ ਨਹੀਂ ਹਟਾਉਣਗੇ ਤਾਂ ਸੈਕਿੰਡ ਨੋਟਿਸ ਦੇ ਕੇ ਅਸੀਂ ਉਹਨਾਂ ਨੂੰ ਚੱਕ ਲਿਆਵਾਂਗੇ, ਤੋੜ ਦਾਂਗੇ।
ਇੱਕ ਜਗ੍ਹਾ ਦੀ ਗੱਲ ਨਹੀਂ ਕਰ ਰਹੇ, ਪੂਰੇ ਖਰੜ ਦੀ ਗੱਲ ਕਰ ਰਹੀ ਹੈ। ਤਕਰੀਬਨ ਸੱਤਰ ਪਰਸੈਂਟ ਇਸ ਤਰ੍ਹਾਂ ਦਾ ਇਸ਼ੂ ਹੈਗਾ ਜੀ। ਦੁਕਾਨਾਂ ਜਿਵੇਂ ਚਾਲੀ ਫੁੱਟ ਦੁਕਾਨਾਂ ਨੇ, ਬਾਹਰ ਵੀਹ ਵੀਹ ਫੁੱਟ ਦੇ ਸ਼ੈੱਡ ਨੇ। ਕੀ ਸਾਰੇ ਨੋਟਿਸ ਭੇਜੇ ਜਾ ਰਹੇ ਨੇ ਕਿ ਸਪੈਸ਼ਲੀ ਇਹਨਾਂ ਨੂੰ ਹੀ ਭੇਜੇ ਜਾ ਰਹੇ ਨੇ?
ਨਹੀਂ, ਸਪੈਸ਼ਲੀ ਇਸ ਨੂੰ ਭੇਜਿਆ ਗਿਆ। ਦੇਖੋ, ਗੱਲ ਇਹ ਆ ਵੀ ਸਾਨੇ ਬਿਜ਼ਨਸ ਵੀ ਚਲਾਉਣਾ ਸ਼ਹਿਰ ਦਾ ਸਾਰਾ ਕੁਛ। ਜੇ ਆਪਾਂ ਕਹੀਏ ਵੀ ਆਪਾਂ ਸਾਰੇ ਤੋੜਨ ਤੁਰ ਜਾਂਗੇ, ਇਹ ਇਹ ਸਾਡੀ ਮਨ ਮਨਸ਼ਾ ਵੀ ਨਹੀਂ ਹੁੰਦੀ। ਅਸੀਂ ਉਨਾ ਹੀ ਕਾਰਵਾਈ ਕਰਦੇ ਹਾਂ ਜਿਹਦੇ ਨਾਲ ਕੋਈ ਇਮੀਡੀਏਟ ਪ੍ਰੋਬਲਮ ਆ ਰਹੀ ਹੁੰਦੀ ਹੈ ਜਾਂ ਇਮੀਡੀਏਟ ਕੋਈ ਲੋਕਾਂ ਨੂੰ ਜਾਂ ਜਨਰਲ ਪਬਲਿਕ ਨੂੰ ਇਸ ਦੇ ਰਿਗਾਰਡਿੰਗ ਪ੍ਰੋਬਲਮ ਹੁੰਦੀ ਹੈ। ਜੇ ਕੋਈ ਵਾਈ ਸਾਈਡ ਦੇ ਉੱਤੇ ਕੋਈ ਇਹੋ ਜਿਹੀ ਕੋਈ ਚੀਜ਼ ਹੈ ਤਾਂ ਮਤਲਬ ਉਹਨੂੰ ਅਸੀਂ ਕੋਈ ਆਫਟਰ ਆਲ ਅਸੀਂ ਵੀ ਹਿਊਮਨਸ ਹਾਂ, ਹਿਊਮਨਿਟੀ ਨਾਲ ਹੀ ਚੱਲਦੇ ਹਾਂ। ਕੋਈ ਇੰਨੀ ਸਖਤੀ ਜਾਂ ਇੰਨੀ ਉਸ ਨਾਲ ਚੱਲਣ ਦਾ ਸਾਡਾ ਵੀ ਕੋਈ ਇਰਾਦਾ ਨਹੀਂ ਹੁੰਦਾ। ਬਟ ਇਹ ਹੈ ਵੀ ਜੇ ਕੋਈ ਸਾਨੂੰ ਕੋਈ ਪਿੰਨ ਪੁਆਇੰਟ ਕਰੇ ਜਾਂ ਕੋਈ ਕੰਪਲੇਂਟ ਆਵੇ, ਫਿਰ ਅਸੀਂ ਜ਼ਰੂਰ ਐਕਸ਼ਨ ਲੈਂਦੇ ਹੈਗੇ ਹਾਂ। ਹੁਣ ਇਹਦੇ 'ਚ ਵੀ ਤੁਹਾਡੀ ਵੱਲੋਂ ਕੰਪਲੇਂਟ ਫਾਰਵਰਡ ਹੋਈ ਸੀ, ਅਸੀਂ ਉਹਨਾਂ ਨੂੰ ਨੋਟਿਸ ਇਸ਼ੂ ਕਰਤੇ ਹੈ। ਉਹ ਮੇਰਾ ਜੇਈ ਜਿਹੜਾ ਰਿਲੇਟਡ ਡਿਪਾਰਟਮੈਂਟ ਡੀ ਐਮ ਹੈਗਾ, ਉਹ ਛੁੱਟੀ 'ਤੇ ਹੈ, ਉਹਦੇ ਕੋਈ ਫੈਮਿਲੀ ਪ੍ਰੋਬਲਮ ਹੈ, ਉਹ ਆ ਜਾਊਗਾ। ਸੈਕਿੰਡ ਨੋਟਿਸ ਦੇ ਕੇ ਜੇ ਇਹਨਾਂ ਨੇ ਨਾ ਹਟਾਏ, ਕਾਰਵਾਈ ਕਰ ਦਾਂਗੇ।
ਸਰ, ਇੱਕ ਦੇਖਿਆ ਗਿਆ ਆਪਣੇ ਤੁਹਾਡੇ ਡਰਾਫਟਸਮੈਨ ਜਿਹੜੇ ਫੀਲਡ ਦੇ ਵਿੱਚ ਡਿਊਟੀ ਹੈ ਜਿਨ੍ਹਾਂ ਦੀ, ਉਹ ਜਾਂਦੇ ਨੇ ਜੀ। ਜਦੋਂ ਉਹ ਜਾਂਦੇ ਨੇ, ਕੀ ਉਹ ਕਿਤੇ ਦਫ਼ਤਰ ਦੇ ਵਿੱਚ ਲਿਖ ਕੇ ਜਾਂਦੇ ਨੇ ਰਿਕਾਰਡ ਦੇ ਵਿੱਚ ਕਿ ਅਸੀਂ ਫਲਾਣੀ ਕੰਪਲੇਂਟ ਤੇ ਚੱਲੇ ਹਾਂ? ਕੋਈ ਨੰਬਰ ਵਗੈਰਾ ਹੁੰਦਾ ਕੋਈ, ਜਿਵੇਂ ਦੱਸ ਕੇ ਜਾਂਦੇ ਆ ਵੀ ਇੰਨੇ ਵਜੇ ਜਾ ਰਹੇ ਆਹ ਕੰਪਲੇਂਟ ਤੇ ਚੱਲੇ?
ਨਹੀਂ, ਯੂਜ਼ਲੀ ਦੇਖੋ, ਇਹ ਯੂਜ਼ਲੀ ਇਹਨਾਂ ਦੀਆਂ ਜਿਹੜੀਆਂ ਲੌਗ ਬੁੱਕਸ ਆ, ਉਹ ਭਰੀਆਂ ਜਾਂਦੀਆਂ ਨੇ, ਇਹਨਾਂ ਵੱਲੋਂ ਹੀ ਖੁਦ ਭਰਦੇ ਨੇ ਇਹ। ਜਿਹੜੀਆਂ ਇਹਨਾਂ ਦੀਆਂ ਗੱਡੀਆਂ ਜਿਹੜੀਆਂ ਜਾਂਦੇ ਨੇ, ਉਹ ਲੌਗ ਬੁੱਕਸ ਭਰਦੇ ਨੇ, ਇਹ ਖੁਦ ਹੀ ਸਾਈਨ ਕਰਦੇ ਨੇ, ਉਹਨਾਂ ਨੂੰ ਲੋਕੇਸ਼ਨ ਪੈਂਦੀ ਹੈ, ਉਹਨਾਂ 'ਚ ਭਰਿਆ ਜਾਂਦਾ ਉਹਨਾਂ ਵੱਲੋਂ।
ਨਹੀਂ, ਦਫ਼ਤਰ ਦੇ ਵਿੱਚ ਤੁਹਾਡੇ ਕੋਲ ਜਿਵੇਂ ਤੁਹਾਨੂੰ ਪਤਾ ਹੁੰਦਾ ਵੀ ਕਿੱਥੇ ਜਾ ਰਹੇ ਨੇ ਕਿੱਥੇ ਨਹੀਂ, ਉਹ ਰਿਕਾਰਡ ਹੁੰਦਾ ਜੀ?
ਨਹੀਂ, ਯੂ ਸਾਡੇ ਸਾਡੇ ਆਰਡਰ ਦੇ ਨਾਲ ਤਾਂ ਜਾਂਦੇ ਹੀ ਨੇ ਉਹ, ਸਾਡੇ ਆਰਡਰ ਦੇ ਨਾਲ ਹੀ ਜਾਣਾ ਹੁੰਦਾ।
ਜੀ,
ਉਹ ਜਿਹੜੀ ਲੌਗ ਬੁੱਕ ਆ ਬੋਲਦੀ ਆ ਉਹਨਾਂ ਦੀ ਵੀ ਕਿੱਥੇ ਗਏ ਆ ਅਤੇ ਕਿੱਥੇ ਭੇਜੇ ਹੈਗੇ ਆ, ਵੀ ਸਾਨੂੰ ਅਸੀਂ ਇਨ ਟੱਚ ਹੁੰਦੇ ਹਾਂ।
ਉਹਦਾ ਰਿਕਾਰਡ ਮੇਨਟੇਨ ਹੁੰਦਾ ਜੀ ਆਪਣੇ ਕੋਲੇ?
ਕਿਸ ਚੀਜ਼ ਦਾ?
ਅਗਰ ਉਹ ਬੰਦਾ ਕਿਤੇ ਫੀਲਡ 'ਚ ਜਾਂਦਾ, ਕਿਤੇ ਵੀ ਕੰਪਲੇਂਟ ਤੇ ਜਾਂਦਾ ਹੈਗਾ।
ਨਹੀਂ, ਸਾਨੂੰ ਦੱਸ ਤਾਂ ਰਹੇ ਵੀ ਸਾਨੂੰ ਲੌਗ ਲੌਗ ਬੁੱਕ ਰੋਜ਼ ਦੀ ਰੋਜ਼ ਮੇਨਟੇਨ ਹੁੰਦੀ ਹੈ ਵੀਰ ਜੀ।
ਹੂੰ।
ਉਹ ਹਰ ਉਹ ਹਰ ਰੋਜ਼ ਮੇਨਟੇਨ ਹੁੰਦੀ ਹੈ।
ਉਹ ਖੁਦ ਤਿਆਰ ਕਰਦੇ ਨੇ ਜੀ?
ਉਹਨਾਂ ਨੇ ਪਾਉਣਾ ਹੁੰਦਾ ਵੀ ਅਸੀਂ ਉੱਥੇ ਗਏ ਹਾਂ ਅਤੇ ਉੱਥੇ ਜਾ ਕੇ ਅਸੀਂ ਆਹ ਕੰਮ ਕੀਤਾ, ਅਤੇ ਗੱਡੀ ਦੇ ਵਿੱਚ ਲੌਗ ਬੁੱਕ ਹੁੰਦੀ ਹੁੰਦੀ ਹੈ ਹਮੇਸ਼ਾ, ਚੌਵੀ ਘੰਟੇ ਗੱਡੀ ਦੇ ਵਿੱਚ ਹੀ ਹੁੰਦੀ ਹੈ।
ਜਦੋਂ ਇਸ ਬਾਬਤ ਈਓ ਰਵਨੀਤ ਸਿੰਘ ਨਾਲ ਗੱਲਬਾਤ ਜ਼ਰੂਰ ਕੀਤੀ ਗਈ, ਉਹਨਾਂ ਨੇ ਕਹਿੰਦੇ ਨੋਟਿਸ ਜ਼ਰੂਰ ਜਿਹੜੇ ਜਾਰੀ ਕਰ ਦਿੱਤੇ ਗਏ ਨੇ, ਪਰ ਨੋਟਿਸ ਜਿਹੜੇ ਹੈਗੇ ਨੇ ਜਾਰੀ ਜ਼ਰੂਰ ਕਰ ਦਿੱਤੇ ਗਏ ਨੇ, ਪਰ ਕਾਰਵਾਈਆਂ ਕਦੋਂ ਤੱਕ ਹੋਣਗੀਆਂ? ਕੀ ਅਫਸਰਸ਼ਾਹੀ ਕਾਰਵਾਈ ਕਰਵਾਊਗੀ? ਜੇ ਅਫਸਰਸ਼ਾਹੀ ਨਹੀਂ ਕਰਦੀ, ਕੀ ਜਿਹੜੇ ਸਰਕਾਰ ਦੇ ਐਮਐਲਏ ਦੀ ਗੱਲ ਕਰ ਲਈਏ ਜਾਂ ਹੋਰ ਜਿਹੜੇ ਅਧਿਕਾਰੀ ਨੇ, ਮੰਤਰੀ ਲੈਵਲ ਦੀ ਗੱਲ ਕਰ ਲਈਏ, ਕੀ ਉਹ ਇਸ ਮੁੱਦੇ ਦੇ ਉੱਪਰ ਧਿਆਨ ਦੇਣਗੇ? ਇਹ ਵੀ ਵੱਡੇ ਸਵਾਲ ਨੇ। ਕੈਮਰਾ ਪਰਸਨ ਤਜਿੰਦਰ ਗਰੇਵਾਲ ਦੇ ਨਾਲ ਕਰਨਵੀਰ ਸਿੰਘ ਰੰਧਾਵਾ, on air, Kharar, Mohali.